ਹਲੋ ਜੀ ਪਹਿਲਾਂ ਤਾਂ ਸਾਰਿਆਂ ਨੂੰ ਸਾਰੇ ਬਟਿੰਡਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਭ ਤੋਂ ਪਹਿਲਾਂ ਸਾਡੇ ਪ੍ਰੈਸ ਵੀਰਾਂ ਦਾ ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਹਾਜ਼ਰੀ ਦਿੱਤੀ ਹੈ ਉਹਨਾਂ ਦਾ ਧੰਨਵਾਦ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਨੂੰ ਲੈ ਕੇ ਜੋ ਆਪਾਂ ਕੁਝ ਮਹੀਨੇ ਪਹਿਲਾਂ ਅਨਾਉਂਸਮੈਂਟ ਕੀਤੀ ਸੀ ਕਿ ਆਪਾਂ ਬੋਰਡ ਵਾਈਜ਼ ਪੰਜਾਬ ਔਰਡਾਂ ਦਾ ਕ੍ਰਿਕਟ ਟੂਰਨਾਮੈਂਟ ਜੋ ਆਰਗੇਨਾਈਜ਼ ਕਰਾਵਾਂਗੇ ਜੋ ਕਿ 파ਟ ਹੋਗਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਆਪਣੇ ਬਠਿੰਡਾ ਵਾਸੀਆਂ ਨੂੰ ਆਪਣੇ ਯੂਥ ਨੂੰ ਡਰੱਗਸ ਦੀ ਚਪੇਟ ਤੋਂ ਦੂਰ ਲਿਜਾਣ ਵਾਸਤੇ ਤੇ ਨਸ਼ਿਆਂ ਤੋਂ ਦੂਰ ਲਿਜਾਣ ਵਾਸਤੇ ਇਹ ਮੁਹਿੰਮ ਦਾ ਇੱਕ ਹਿੱਸਾ ਜਿਹੜਾ ਉਹ ਇੰਟਰੋਡਿਊਸ ਕਰਾਣ ਲੱਗੇ ਜੀ ਤੇ ਅਸੀਂ ਤਾਂ ਇਹੀ ਚਾਹਨੇ ਕਿ ਬਠਿੰਡਾ ਵਾਸੀ ਜੋ ਵੀ ਨੇ ਜੇ ਨਸ਼ਾ ਕਰਨ ਦਾ ਸਿਰਫ ਸਪੋਰਟਸ ਦਾ ਕਰਨ ਖੇਡਾਂ ਦਾ ਕਰਨ ਜਾਂ ਗਰਾਊਂਡ ਦਾ ਕਰਨ ਤਾਂ ਕਰਕੇ ਅਸੀਂ ਸਾਡੀ ਸਾਰੀ ਟੀਮ ਦੇ ਨਾਲ ਮਿਲ ਕੇ ਇੱਕ ਮੁਹਿੰਮ ਦਾ ਹਿੱਸਾ ਬਣ ਕੇ ਇਹ ਪੰਜਾਬ ਔਰਡਾਂ ਦਾ ਟੂਰਨਾਮੈਂਟ ਸਟਾਰਟ ਕਰਵਾਉਣ ਦਾ ਐਲਾਨ ਕਰਨ ਜਾ ਰਹੇ ਜਿਹਦੇ ਵਿੱਚ 50 ਟੀਮਸ ਹੋਣਗੀਆਂ ਪੰਜਾਬ ਔਰਡਸ ਦੀ ਤੇ 10 ਪੂਲ ਹੋਣਗੇ ਤੇ ਹਰ ਪੂਲ ਦੇ ਵਿੱਚ 10 ਮੈਚਸ ਹੋਣਗੇ ਟੋਟਲ 115 ਮੈਚ ਜੋ ਹੈ ਆਰਗੇਨਾਈਜ਼ ਕੀਤੇ ਜਾਣਗੇ ਹਰ ਮੈਚ ਦੇ ਵਿੱਚ ਪ੍ਰਾਈਜ਼ ਪ੍ਰਾਈਜ਼ ਵੀ ਹੋਣਗੇ ਜਿਨ੍ਹਾਂ ਦਾ ਅਲੱਗ-ਅਲੱਗ ਮਹੱਤਵ ਹੈ ਜਿੱਦਾਂ ਕਿ ਕੈਚ ਆਫ ਦਾ ਮੈਚ ਨੋਟੇਬਲ 1 ਨੋਟੇਬਲ 2 ਬੈਸਟ ਪਰਫਾਰਮੈਂਸ ਤੇ ਮੈਨ ਆਫ ਦਾ ਮੈਚ ਦੇ ਪ੍ਰਾਈਜ਼ ਵੀ ਵੰਡੇ ਜਾਣਗੇ ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੀ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਦੇ ਵਿਜਨ ਸਦਕਾ ਉਹਨਾਂ ਦੇ ਦਿੱਤੇ ਗਏ ਮਾਰਗਦਰਸ਼ਨ ਸਦਕਾ ਅਸੀਂ ਇਹ ਆਰਗੇਨਾਈਜ਼ ਕਰਨ ਜਾ ਰਹੇ ਹਾਂ 28 دسمبر 2025 ਨੂੰ ਇੱਕ ਬਹੁਤ ਹੀ ਵੱਡਾ ਓਪਨਿੰਗ ਇਵੈਂਟ ਜੋ ਹੈ ਆਰਗੇਨਾਈਜ਼ ਕੀਤਾ ਜਾਊਗਾ ਜਿਦੇ ਵਿੱਚ ਬਹੁਤ ਵੱਡੇ ਬਾਲੀਵੁੱਡ ਸਟਾਰਸ ਤੇ ਪੰਜਾਬੀ ਸਿੰਗਰਸ ਤੇ ਕ੍ਰਿਕਟਰਸ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਸਾਡੇ ਨਾਲ ਮੌਜੂਦ ਹੋਣਗੇ ਇਸ ਮਹਿੰਮ ਦਾ ਹਿੱਸਾ ਬਣਨਗੇ ਤੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰਨਗੇ ਕਿ ਉਹ ਵੱਧ ਚੜ ਕੇ ਇਸ ਇਵੈਂਟ ਦਾ ਪਾਰਟ ਬਣਨ ਤੇ ਪਾਰਟਿਸਿਪੇਟ ਕਰਨ ਤੇ ਸਾਡੇ ਸਾਰੇ ਪੰਜਾਬ ਨੂੰ ਇਹ ਮੋਟੀਵੇਟ ਕਰਨਗੇ ਕਿ ਨਸ਼ਿਆਂ ਦੀ ਚਪੇਟ ਤੋਂ ਆਪਾਂ ਦੂਰ ਜਾਈਏ ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਨੂੰ ਇਸ ਤੋਂ ਬਾਅਦ ਇੱਕ ਅਸੀਂ ਸ਼ਾਰਟ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਸਾਰੀ ਇਸ ਇਵੈਂਟ ਦੀ ਡਿਸਕ੍ਰਿਪਸ਼ਨ ਹੋਊਗੀ ਸਾਰੇ ਜਿਹੜੇ ਸਾਡੇ ਸੈਲੀਬ੍ਰਿਟੀਜ਼ ਜਿਹੜਾ ਸਾਡਾ ਮਨੋ ਬਲਵਧਾਨ ਗਿਆ ਗਿਆ 28 ਤਰੀਕ ਨੂੰ ਇਆ ওপਨਿੰਗ ਇਵੈਂਟ ਦਾ ਪਾਰਟਿਸਿਪੇਟ ਆ ਪਾਰਟ ਹੋਣਗੇ ਜਿੱਦਾਂ ਕਿ ਨੋਰਾ ਸਿਸਟਰਸ ਜੋ ਕਿ ਬਹੁਤ ਵੱਡੇ ਗਾਇਕ ਨੇ ਤੇ ਮਾਸਟਰ ਸੁਨੀਮ ਤੇ ਅਮਿਸ਼ਾ ਪਟੇਲ ਜੋ ਬਾਲੀਵੁੱਡ ਦੀ ਕਾਫੀ ਵੱਡੀ ਸਿੰਗਰ ਨੇ ਆਹ ਸੌਰੀ ਐਕਟਰ ਨੇ ਐਕਟ੍ਰੈਸ ਨੇ ਤੇ ਜ਼ਰੀਨ ਖਾਨ ਵਰਗੇ ਅਦਾਕਾਰ ਆਪਣੇ ਨਾਲ ਮੌਜੂਦ ਹੋਣਗੇ 28 ਤਰੀਕ ਨੂੰ ਇਸ ਤੋਂ ਇਲਾਵਾ ਪੰਜਾਬੀ ਐਕਟਰਸ ਵੀ ਆਪਣਾ ਮਨੋਬਲਵਧਾਨ ਗਿਆ ਕਿ ਤੇ ਨਾਲੇ ਇੰਟਰਨੈਸ਼ਨਲ ਲੈਵਲ ਕ੍ਰਿਕਟਰਸ ਵੀ ਆਪਣੇ ਨਾਲ ਮੌਜੂਦ ਹੋਣਗੇ 28 ਨੂੰ ਇਹ ਬਹੁਤ ਹੀ ਵੱਡਾ ਇੱਕ ਆਗਾਜ਼ ਹੋਊਗਾ ਇਸ ਇਵੈਂਟ ਦਾ ਇਸ ਕ੍ਰਿਕਟ ਟੂਰਨਾਮੈਂਟ ਦੀ ਸਟਾਰਟ ਦਾ ਤੇ ਇਹੀ ਉਮੀਦ ਕਰਦੇ ਆ ਕਿ ਸਾਰੇ ਸ਼ਹਿਰ ਵਾਸੀ ਇਸ ਨਸ਼ਿਆਂ ਤੋਂ ਦੂਰ ਹੋਣ ਦੇ ਇਵੈਂਟ ਵਿੱਚ ਵੱਧ ਚੜ ਕੇ ਸਾਥ ਦੇਣਗੇ ਸਾਡੇ ਤੇ ਪਾਰਟਿਸਪੀਟ ਕਰਨਗੇ ਥੈਂਕ ਯੂ ਦੇ ਪ੍ਰੋਗਰਾਮ ਵਿੱਚ ਰਹਿ ਜਾਗੇ ਇਹ ਪ੍ਰੋਗਰਾਮ ਦੀ ਡਿਟੇਲਸ ਅਸੀਂ ਹਜੇ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ ਇਹ ਇੱਕ ਇੰਟਰੋਡਕਟਰੀ ਪ੍ਰੈਸ ਕਾਨਫਰੰਸ ਹੈਗੀ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਐਗਜੈਕਟ ਡਿਟੇਲਸ ਦਵਾਂਗੇ ਵੀ ਕਿੱਦਾਂ ਇਹਦੇ ਪਾਸਸ ਡਿਸਟ੍ਰੀਬਿਊਸ਼ਨ ਹੋਊਗੀ ਕਿਉਂਕਿ ਇਹ ਇਵੈਂਟ ਕੰਪਲੀਟਲੀ ਫ੍ਰੀ ਹੋਣ ਵਾਲਾ ਹੈ ਕਿੱਦਾਂ ਇਹਦੀ ਪਾਸਸਸ ਦੀ ਡਿਸਟ੍ਰੀਬਿਊਸ਼ਨ ਹੋਊਗੀ ਕਿੱਥੇ ਇਹ ਇਵੈਂਟ ਕੀਤਾ ਜਾਊਗਾ ਤੇ ਕਿੰਨੀ ਅਸੀਂ ਗੈਦਰਿੰਗ ਕਰਨ ਦੀ ਸੋਚ ਰਹੇ ਹਾਂ ਬਟ ਇਹ ਗੱਲ ਚ ਕੋਈ ਦੋਹਰਾ ਹੀ ਨਹੀਂ ਕਿ ਅਸੀਂ ਚਾਹੁੰਦੇ ਕਿ ਸਾਰਾ ਦਾ ਸਾਰਾ ਸ਼ਹਿਰ ਸਾਡੇ ਨਾਲ ਇਸ ਇਵੈਂਟ ਚ ਜਾਂ ਟੂਰਨਾਮੈਂਟ ਚ ਪਾਰਟਿਸਪੇਟ ਕਰੇ ਇਨਨਾ ਸ਼ਾਂਤ ਦੂਰ ਮੇਕਸਾ ਫਾਦਰ ICCI ਦੇ